ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਾਹਲ ਸਵਾਗਤ ਕਰਦਾ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਨੇ ਆਪੋ ਆਪਣੇ ਕਮਰ ਕੱਸੇ ਮਾਰਨੇ ਸ਼ੁਰੂ ਕਰ ਦਿੱਤੇ ਨੇ, ਉਧਰ ਮਹਾਗਠਜੋੜ ਨੇ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਸੀਟਾਂ ਦੀ ਵੰਡ ਕਰ ਦਿੱਤੀ ਹੈ, ਜਿਸ ਦਾ ਐਲਾਨ ਕੀਤਾ ਖੁਦ ਸੁਖਪਾਲ ਸਿੰਘ ਖਹਿਰਾ ਨੇ।
ਤਿੰਨ ਸੀਟਾਂ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਐਲੋਕੇਟ ਕੀਤੀਆਂ ਨੇ, ਇੱਕ ਅਨੰਦਪੁਰ ਸਾਹਿਬ, ਇੱਕ ਹੁਸ਼ਿਆਰਪੁਰ ਤੇ ਇੱਕ ਜਲੰਧਰ। ਇਸ ਤੋਂ ਬਾਅਦ ਪੰਜਾਬ ਮੰਚ ਦੇ Dr Dharamveer Gandhi ਨੂੰ ਇੱਕ ਪਟਿਆਲਾ ਦੀ ਸੀਟ ਐਲੋਕੇਟ ਕੀਤੀ ਹੈ। ਇਸ ਤੋਂ ਇਲਾਵਾ ਤਿੰਨ ਸੀਟਸ ਲੋਕ ਇਨਸਾਫ ਪਾਰਟੀ ਨੂੰ, ਲੁਧਿਆਣਾ, ਫਤਿਹਗੜ੍ਹ ਸਾਹਿਬ ਐਂਡ ਅੰਮ੍ਰਿਤਸਰ, ਔਰ ਦੋ ਸੀਟਸ ਅਸੀਂ ਆਪ ਪੰਜਾਬ ਏਕਤਾ ਪਾਰਟੀ, ਫਰੀਦਕੋਟ ਐਂਡ ਬਠਿੰਡਾ।
ਇਹਨਾਂ ਸੀਟਾਂ ਦੀ ਵੰਡ ਦੇ ਵਿੱਚ ਟਕਸਾਲੀਆਂ ਦਾ ਜ਼ਿਕਰ ਕਿਤੇ ਵੀ ਨਹੀਂ ਹੋਇਆ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਟਕਸਾਲੀਆਂ ਬਾਰੇ ਕੀ ਕਹਿਣਾ ਹੈ, ਤਾਂ ਉਹਨਾਂ ਨੇ ਟਕਸਾਲੀਆਂ ਨੂੰ ਇੱਕ ਅਪੀਲ ਕਰ ਦਿੱਤੀ ਹੈ।
ਟਕਸਾਲੀ ਅਕਾਲੀ ਦਲ ਨੂੰ ਮੇਰੀ ਅਪੀਲ ਆ ਕਿ ਉਹ ਇਸ ਅਲਾਇੰਸ ਵਿੱਚ ਮੁੜ ਵਿਚਾਰ ਕਰਨ। ਅਸੀਂ ਉਹਨਾਂ ਨੂੰ ਗਵਾਉਣਾ ਵੀ ਨਹੀਂ ਚਾਹੁੰਦੇ ਸੀ, ਅਸੀਂ ਉਹਨਾਂ ਨੂੰ ਹਟਾਉਣਾ ਵੀ ਨਹੀਂ ਚਾਹੁੰਦੇ ਸੀ, ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਇੱਕ ਤਰਫਾ ਯੂਨੀਲੈਟਰਲੀ ਅਨੰਦਪੁਰ ਸਾਹਿਬ ਸੀਟ ਤੋਂ ਆਪਣਾ ਉਮੀਦਵਾਰ ਐਲਾਨ ਕਰਤਾ, ਜਦ ਕਿ ਉਹ ਗੱਠਜੋੜ ਨਾਲ ਗੱਲਬਾਤ ਕਰ ਰਹੇ ਸੀ। ਇੱਕ ਪਾਸੇ ਗੱਲ ਹਲੇ ਖਤਮ ਨਹੀਂ ਸੀ ਹੋਈ, ਗੱਲਬਾਤ ਦੇ ਦੌਰਾਨ ਹੀ ਉਹਨਾਂ ਨੇ ਜਿਹੜਾ ਆਪਣਾ ਉਮੀਦਵਾਰ ਐਲਾਨ ਕਰਤਾ, that was uncalled for। ਔਰ ਅਸੀਂ ਸਮਝਦੇ ਕਿ ਉਹਦੇ ਤੇ ਬਹੁਜਨ ਸਮਾਜ ਪਾਰਟੀ ਦਾ ਜ਼ਿਆਦਾ ਅਧਿਕਾਰ ਸੀ ਸੀਟ ਦਾ, given the figures and the votes polled in 2017 and 2014 and 2009। ਉੱਥੇ ਬਹੁਜਨ ਸਮਾਜ ਪਾਰਟੀ ਦਾ ਇਹਨਾਂ ਅਸੈਂਬਲੀ ਸੀਟਾਂ ਤੇ ਥੱਲੇ ਅਨੰਦਪੁਰ ਵਿੱਚ ਠੀਕ ਆਧਾਰ ਨਜ਼ਰ ਆ ਰਿਹਾ ਸੀਗਾ। ਇਸ ਲਈ ਅਸੀਂ ਹਲੇ ਵੀ ਚਾਹੁੰਦੇ ਹਾਂ ਕਿ ਟਕਸਾਲੀ ਅਕਾਲੀ ਦਲ ਜਿਹੜਾ ਵਾ, ਉਹ ਸਾਡੇ ਇਸ ਗੱਠਜੋੜ ਦਾ ਹਿੱਸਾ ਬਣ ਸਕੇ।
ਮਹਾਗਠਜੋੜ ਨੇ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਸਿਰਫ 9 ਤੇ ਹੀ ਆਪਸ ਵਿੱਚ ਸੀਟਾਂ ਦੀ ਵੰਡ ਕੀਤੀ ਹੈ। ਜਦੋਂ ਪੁੱਛਿਆ ਗਿਆ ਕਿ 4 ਸੀਟਾਂ ਕਿਉਂ ਛੱਡੀਆਂ ਨੇ, ਤਾਂ ਇਸ ਬਾਰੇ ਸੁਖਪਾਲ ਸਿੰਘ ਖਹਿਰਾ ਨੇ ਕੀ ਜਵਾਬ ਦਿੱਤਾ, ਤੁਸੀਂ ਆਪ ਹੀ ਸੁਣ ਲਓ।
ਉਹ ਮੈਂ ਕਹਿ ਰਿਹਾ ਕਿ ਅਸੀਂ ਛੱਡੀਆਂ ਨੇ। ਮੇਰੀ ਵੈਸੇ ਵਰਬਲ ਟਾਕ ਸੀਪੀਆਈ ਦੇ ਸਰਦਾਰ ਬੰਤ ਸਿੰਘ ਬਰਾੜ ਨਾਲ ਵੀ ਹੋਈ ਆ। ਸਾਡੇ ਬਹੁਤ ਸਤਿਕਾਰਯੋਗ ਨੇ ਫਾਰਮਰ ਸੈਕਟਰੀ ਆਫ ਸੀਪੀਆਈ ਜੋਗਿੰਦਰ ਦਿਆਲ ਜੀ, ਉਹਨਾਂ ਨਾਲ ਵੀ ਗੱਲ ਹੋਈ ਆ। ਇੱਕ ਦਿਨ ਮੈਂ ਗੱਲ ਥੋੜੀ, I have touched base with CPM secretary Mr. Sekhon also, he lives in Ludhiana. RMPI ਦੇ ਮਿਸਟਰ ਬੰਗਤ ਰਾਮ ਪਾਸਲਾ ਜੀ ਨਾਲ ਵੀ ਅਸੀਂ ਗੱਲ ਕੀਤੀ ਆ। ਉਹਨਾਂ ਨੇ ਕਿਹਾ ਕਿ ਅਸੀਂ, ਇਹਨਾਂ ਸਾਰਿਆਂ ਨੇ ਭਰੋਸਾ ਦਿੱਤਾ ਕਿ ਅਗਰ ਸਾਡੀ ਨੈਸ਼ਨਲ ਲੀਡਰਸ਼ਿਪ ਕਾਂਗਰਸ ਦੇ ਨਾਲ ਟਾਈ ਅਪ ਨਹੀਂ ਕਰਦੀ, ਤਾਂ we will definitely consider aligning ourselves with the regional alliance that you have created.
ਦਰਅਸਲ ਪੰਜਾਬ ਵਿੱਚ ਨਵੇਂ ਬਣੇ ਮਹਾਗਠਜੋੜ ਦੇ ਵਿੱਚ ਲੋਕ ਇਨਸਾਫ ਪਾਰਟੀ, ਪੰਜਾਬੀ ਏਕਤਾ ਪਾਰਟੀ, ਪੰਜਾਬ ਮੰਚ, ਅਤੇ ਬਹੁਜਨ ਸਮਾਜ ਪਾਰਟੀ ਇਸ ਵੇਲੇ ਸ਼ਾਮਿਲ ਦੱਸੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ 9 ਸੀਟਾਂ ਦੀ ਵੰਡ ਆਪਸ ਦੇ ਵਿੱਚ ਕਰ ਲਈ ਗਈ ਹੈ। ਤਿੰਨ ਸੀਟਾਂ ਬਹੁਜਨ ਸਮਾਜ ਪਾਰਟੀ ਨੂੰ ਦਿੱਤੀਆਂ ਗਈਆਂ ਤੇ ਤਿੰਨ ਹੀ ਲੋਕ ਇਨਸਾਫ ਪਾਰਟੀ ਨੂੰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚੋਂ ਪੰਜਾਬੀ ਏਕਤਾ ਪਾਰਟੀ ਨੇ ਆਪਣੇ ਕੋਲ ਦੋ ਸੀਟਾਂ ਰੱਖੀਆਂ ਨੇ, ਜਿਸ ਦੇ ਵਿੱਚ ਬਠਿੰਡਾ ਅਤੇ ਫਰੀਦਕੋਟ ਹੈ। ਇਸ ਤੋਂ ਇਲਾਵਾ ਪੰਜਾਬ ਮੰਚ ਦੇ Dr Dharamveer Gandhi ਨੂੰ ਪਟਿਆਲਾ ਤੋਂ ਆਪਣਾ ਉਮੀਦਵਾਰ ਇਹ ਮਹਾਗਠਜੋੜ ਪਹਿਲਾਂ ਹੀ ਐਲਾਨ ਚੁੱਕਿਆ ਹੈ। ਪਰ ਇੱਥੇ ਮੁੱਖ ਦੇਖਣ ਵਾਲੀ ਗੱਲ ਇਹ ਹੈ ਕਿ ਸੁਖਪਾਲ ਸਿੰਘ ਖਹਿਰਾ, ਜਿਨ੍ਹਾਂ ਨੂੰ ਕਿ ਇਸ ਮਹਾਗਠਜੋੜ ਦਾ ਰਥੀ ਮੰਨਿਆ ਜਾਂਦਾ ਹੈ, ਉਹਨਾਂ ਨੇ ਸਿਰਫ ਆਪਣੀ ਪਾਰਟੀ ਲਈ ਦੋ ਹੀ ਸੀਟਾਂ ਰੱਖੀਆਂ ਨੇ, ਜਿਸ ਦੇ ਵਿੱਚੋਂ ਬਠਿੰਡਾ ਅਤੇ ਫਰੀਦਕੋਟ ਹੈ। ਬਠਿੰਡੇ ਤੋਂ ਚਰਚਾ ਚੱਲ ਰਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਚੋਣ ਲੜਨਗੇ ਤੇ ਫਰੀਦਕੋਟ ਤੋਂ ਬਲਦੇਵ ਸਿੰਘ ਜੈਤੋ, ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ ਪਿਛਲੇ ਦਿਨੀ ਛੱਡੀ ਹੈ, ਉਹ ਉਮੀਦਵਾਰ ਹੋ ਸਕਦੇ ਨੇ। ਇਸ ਤਰ੍ਹਾਂ ਤਿੰਨ ਸੀਟਾਂ ਲੋਕ ਇਨਸਾਫ ਪਾਰਟੀ ਨੂੰ ਦੇਣਾ ਬਹੁਤ ਵੱਡੀ ਗੱਲ ਮੰਨੀ ਜਾਂਦੀ ਹੈ, ਕਿਉਂਕਿ ਬੈਂਸਾਂ ਦੀ ਪਾਰਟੀ ਨੂੰ ਲੁਧਿਆਣਾ ਦੀ ਪਾਰਟੀ ਮੰਨਿਆ ਜਾਂਦਾ ਹੈ, ਪਰ ਫਿਰ ਵੀ ਉਹਨਾਂ ਨੂੰ ਲੁਧਿਆਣੇ ਦੇ ਨਾਲ ਨਾਲ ਫਤਿਹਗੜ੍ਹ ਸਾਹਿਬ ਦੀ ਸੀਟ ਵੀ ਦਿੱਤੀ ਗਈ ਹੈ ਅਤੇ ਅੰਮ੍ਰਿਤਸਰ ਦੀ ਸੀਟ ਵੀ ਦਿੱਤੀ ਗਈ ਹੈ। ਅੰਮ੍ਰਿਤਸਰ ਦੀ ਸੀਟ ਇਸ ਕਰਕੇ ਵੀ ਦਿੱਤੀ ਗਈ ਹੈ ਕਿਉਂਕਿ ਟਕਸਾਲੀਆਂ ਨੂੰ ਮਹਾਗਠਜੋੜ ਦੇ ਵਿੱਚ ਹੁਣ ਸ਼ਾਮਲ ਹੋਣ ਦੀ ਚਰਚਾ ਉਹਨਾਂ ਦੀ ਖਤਮ ਹੋ ਚੁੱਕੀ ਹੈ, ਕਿਉਂਕਿ ਟਕਸਾਲੀਆਂ ਨੇ ਅਨੰਦਪੁਰ ਸਾਹਿਬ ਦੀ ਸੀਟ ਨੂੰ ਲੈ ਕੇ ਆਪਣਾ ਦਾਅਵਾ ਠੋਕਿਆ ਸੀ ਅਤੇ ਉਸ ਇੱਕ ਸੀਟ ਨੂੰ ਲੈ ਕੇ ਹੀ ਉਹਨਾਂ ਨੇ ਮਹਾਗਠਜੋੜ ਦੇ ਨਾਲੋਂ ਆਪਣਾ ਨਾਤਾ ਲਗਭਗ ਤੋੜ ਲਿਆ। ਉਹਨਾਂ ਦਾ ਕਹਿਣਾ ਸੀ ਕਿ ਅਨੰਦਪੁਰ ਸਾਹਿਬ ਤੋਂ ਅਸੀਂ ਆਪਣਾ ਉਮੀਦਵਾਰ ਖੜਾ ਕਰਨਾ, ਜੋ ਕਿ ਉਹਨਾਂ ਨੇ ਬੀਰ ਦਵਿੰਦਰ ਸਿੰਘ ਨੂੰ ਆਪਣਾ ਉਮੀਦਵਾਰ ਐਲਾਨ ਵੀ ਦਿੱਤਾ ਹੈ। ਬਹੁਜਨ ਸਮਾਜ ਪਾਰਟੀ ਦਾ ਕਹਿਣਾ ਹੈ ਕਿ ਸਾਡੀ ਉੱਥੇ ਬਹੁਤ ਜ਼ਿਆਦਾ ਵੋਟ ਹੈ, ਇਸ ਕਰਕੇ ਅਸੀਂ ਉੱਥੋਂ ਆਪਣਾ ਉਮੀਦਵਾਰ ਖੜਾ ਕਰਨਾ ਹੈ ਤੇ ਮਹਾਗਠਜੋੜ ਨੇ ਅਨੰਦਪੁਰ ਸਾਹਿਬ ਦੀ ਸੀਟ ਹੁਣ ਬਹੁਜਨ ਸਮਾਜ ਪਾਰਟੀ ਨੂੰ ਦੇ ਵੀ ਦਿੱਤੀ ਹੈ। ਟਕਸਾਲੀਆਂ ਅਤੇ ਬੈਂਸਾਂ ਦੀ ਕੁਝ ਖਾਸ ਨਹੀਂ ਬਣਦੀ ਸੀ, ਸ਼ਾਇਦ ਇਸੇ ਕਰਕੇ ਸਿਮਰਜੀਤ ਸਿੰਘ ਬੈਂਸ ਦੀ ਲੋਕ ਇਨਸਾਫ ਪਾਰਟੀ ਨੂੰ ਹੀ ਟਕਸਾਲੀਆਂ ਦਾ ਗੜ੍ਹ ਮੰਨੇ ਜਾਂਦੇ ਅੰਮ੍ਰਿਤਸਰ ਦੀ ਸੀਟ ਵੀ ਦਿੱਤੀ ਗਈ ਹੈ। ਪਰ ਦੇਖਣ ਵਾਲੀ ਗੱਲ ਇਹ ਵੀ ਹੋਏਗੀ ਕਿ ਕੀ ਟਕਸਾਲੀਆਂ ਦੀ ਇਸ ਮਹਾਗਠਜੋੜ ਦੇ ਵਿੱਚ ਵਾਪਸੀ ਹੁੰਦੀ ਹੈ ਅਤੇ ਜੇਕਰ ਵਾਪਸੀ ਹੁੰਦੀ ਹੈ ਤਾਂ ਕੀ ਸੀਟਾਂ ਦਾ ਹੇਰਫੇਰ, ਸੀਟਾਂ ਦੀ ਅਦਲਾ ਬਦਲੀ ਵੀ ਕੀਤੀ ਜਾਏਗੀ, ਕਿਉਂਕਿ ਜੋ ਸੀਟ ਅੰਮ੍ਰਿਤਸਰ ਦੀ ਲੋਕ ਇਨਸਾਫ ਪਾਰਟੀ ਨੂੰ ਦਿੱਤੀ ਗਈ ਹੈ, ਉਸ ਦੇ ਵਿੱਚ ਟਕਸਾਲੀਆਂ ਦਾ ਕਾਫੀ ਦਬਦਬਾ ਮੰਨਿਆ ਜਾਂਦਾ ਹੈ। ਜੇਕਰ ਉਹ ਮਹਾਗਠਜੋੜ ਦੇ ਵਿੱਚ ਆਉਂਦੇ ਨੇ ਤਾਂ ਅੰਮ੍ਰਿਤਸਰ ਦੀ ਸੀਟ ਟਕਸਾਲੀਆਂ ਨੂੰ ਦਿੱਤੀ ਜਾ ਸਕਦੀ ਹੈ। ਪਰ ਇੱਥੇ ਇੱਕ ਸਵਾਲ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਇਹਨਾਂ ਸੀਟਾਂ ਦੀ ਵੰਡ ਤੋਂ ਤੁਹਾਨੂੰ ਲੱਗਦਾ ਹੈ ਕਿ ਮਹਾਗਠਜੋੜ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਤਾਲ ਠੋਕ ਸਕੇਗਾ, ਕੋਈ ਅਸਰ ਦਿਖਾ ਸਕੇਗਾ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਖੁੰਝਣਾ ਨਹੀਂ ਚਾਹੁੰਦੇ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ, Twitter ਅਤੇ Instagram ਤੇ ਸਾਨੂੰ ਫੋਲੋ ਕਰ ਲਓ, ਤਾਂ ਜੋ ਤੁਸੀਂ ਪੰਜਾਬ ਦੀ ਕਿਸੇ ਵੀ ਖਬਰ ਤੋਂ ਵਾਂਝੇ ਨਾ ਰਹਿ ਸਕੋ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।